ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ C M K embroidery। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਕਿਵੇਂ ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਸਾਡੇ ਤੋਂ ਸੂਟ ਕਢਵਾ ਸਕਦੇ ਹੋ ਜੀ। ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਵਿੱਚ ਸਾਰੀ ਇਨਫੋਰਮੇਸ਼ਨ ਦਿੱਤੀ ਜਾਵੇਗੀ ਕਿ ਤੁਸੀਂ ਕਿੱਦਾਂ ਕੀ ਸਾਡੇ ਕੋਲੋਂ ਸੂਟ ਕਢਵਾ ਸਕਦੇ ਹੋ। ਪੂਰੀ ਇਨਫੋਰਮੇਸ਼ਨ ਕਿ ਕਿੱਦਾਂ ਅਸੀਂ ਡਿਜ਼ਾਈਨ ਨੂੰ ਤਿਆਰ ਕਰਦੇ ਹਾਂ ਤੇ ਇਸ ਵਿੱਚ ਅਸੀਂ ਸੂਟ ਦੀ ਕਢਾਈ ਵੀ ਦਿਖਾਵਾਂਗੇ ਕਿ ਕਿੰਨੀ ਵਧੀਆ ਸਫਾਈ ਦੇ ਨਾਲ ਸੂਟ ਕੱਢਿਆ ਹੋਇਆ ਹੈ ਜੀ। ਤੇ ਇਹ ਪੂਰਾ ਡਿਜ਼ਾਈਨ ਤਿਆਰ ਕੀਤਾ ਹੋਇਆ ਹੈ ਜੀ ਊਸ਼ਾ ਮਸ਼ੀਨ ਚਾਰ ਸੌ ਪੰਜਾਹ ਈ ਦਾ। ਇਹ ਪੂਰੀ ਕੰਪਿਊਟਰਾਈਜ਼ ਮਸ਼ੀਨ ਹੈ ਤੇ ਆਪਾਂ ਤੁਹਾਨੂੰ ਇਸ ਦੀ ਪੂਰੀ ਸਫਾਈ ਵੀ ਦਿਖਾਵਾਂਗੇ ਜੀ। ਲਓ ਜੀ, ਤੁਸੀਂ ਆਪਣੀ ਮਸ਼ੀਨ ਦੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕਢਾਈ ਹੈ। ਤੇ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨ ਦੇ ਉੱਪਰ ਫੋਨ ਨੰਬਰ ਦਿੱਤਾ ਹੋਇਆ ਹੈ। ਤੇ ਵੈਸੇ ਆਪਣਾ ਐਡਰੈਸ ਹੈ ਜੀ ਡਿਸਟ੍ਰਿਕਟ ਫਿਰੋਜ਼ਪੁਰ ਤੇ ਵਿਲੇਜ ਚੋਹਰ ਖਿਲਚੀ, C M K embroidery shop, ਜੋ ਕਿ ਤੁਹਾਨੂੰ ਗੂਗਲ ਮੈਪ ਤੇ ਵੀ ਆਸਾਨੀ ਨਾਲ ਸਰਚ ਕਰਕੇ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਤੇ ਜਾਂ ਫਿਰ ਔਨਲਾਈਨ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲੋਂ ਸੂਟ ਕਢਵਾ ਸਕਦੇ ਹੋ। ਤੇ ਆਪਾਂ ਡੀ ਟੀ ਸੀ ਦੇ ਥਰੂ ਔਨਲਾਈਨ ਡਿਲੀਵਰੀ ਵੀ ਕਰਦੇ ਹਾਂ ਤੇ ਔਨਲਾਈਨ ਡਿਲੀਵਰੀ ਦਾ ਜੋ ਵੀ ਖਰਚਾ ਹੋਵੇਗਾ ਉਹ ਸਾਡਾ ਹੋਵੇਗਾ। ਤੇ ਤੁਸੀਂ ਬਸ ਆਪਣਾ ਸੂਟ ਹੀ ਸਿਲੈਕਟ ਕਰਨਾ ਹੈ, ਕਢਾਈ ਸਿਲੈਕਟ ਕਰਨੀ, ਜੋ ਕਿ ਤੁਹਾਨੂੰ ਅਸੀਂ ਬਹੁਤ ਸਾਰੇ ਡਿਜ਼ਾਇਨ ਭੇਜ ਦੇਵਾਂਗੇ, ਜਾਂ ਫਿਰ ਤੁਸੀਂ ਆਪਣੇ ਕੋਲੋਂ ਵੀ ਡਿਜ਼ਾਇਨ ਸਿਲੈਕਟ ਕਰਕੇ ਸਾਡੇ ਕੋਲੋਂ ਸੂਟ ਕਢਵਾ ਸਕਦੇ ਹੋ ਜੀ। ਤੇ ਤੁਹਾਨੂੰ ਪ੍ਰਾਈਜ਼ ਵਿੱਚ ਵੀ ਬਹੁਤ ਡਿਸਕਾਊਂਟ ਮਿਲੇਗਾ, ਜੋ ਕਿ ਦੁਕਾਨ ਤੋਂ ਪੰਦਰਾਂ ਸੌ ਦਾ ਸੂਟ ਮਿਲਦਾ ਹੈ, ਉਹ ਸਾਡੇ ਕੋਲੋਂ ਤੁਹਾਨੂੰ ਗਿਆਰਾਂ ਸੌ ਦੀ ਰੇਂਜ ਵਿੱਚ ਸੂਟ ਕੱਢ ਕੇ ਦਿੱਤਾ ਜਾਵੇਗਾ। ਇਹਦੇ ਵਿੱਚ ਤੁਹਾਨੂੰ ਤਿੰਨ ਸੌ ਰੁਪਏ ਦਾ, ਤਿੰਨ ਸੌ ਚਾਰ ਸੌ ਰੁਪਏ ਦਾ ਬੈਨੀਫਿਟ ਹੋਵੇਗਾ। ਜੇ ਤੁਸੀਂ ਚਾਰ ਪੰਜ ਸੂਟ ਕਢਵਾਉਂਦੇ ਹੋ ਸਾਡੇ ਕੋਲੋਂ ਤੇ ਤੁਹਾਨੂੰ ਇਕੱਠਾ ਹੀ ਬਾਰਾਂ ਸੌ ਤੇਰਾਂ ਸੌ ਦੀ ਰੇਂਜ ਦਾ ਬੈਨੀਫਿਟ ਹੋ ਸਕਦਾ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੇਂ-ਨਵੇਂ ਡਿਜ਼ਾਈਨ ਸੂਟਾਂ ਦੇ, ਪੰਜਾਬੀ ਸੂਟਾਂ ਦੇ ਆ ਸਕਣ। ਤੇ ਅਸੀਂ ਪੰਜਾਬੀ ਸੂਟਾਂ ਦੇ ਵਰਕ ਕਰਨ ਦੇ ਨਾਲ ਨਾਲ ਪੇਂਟ ਵੀ ਕਰਦੇ ਹਾਂ ਤੇ ਹੱਥੀਂ ਕਢਾਈ ਵੀ ਕਰਦੇ ਹਾਂ ਮਸ਼ੀਨ ਦੇ ਨਾਲ, ਹੱਥ ਵਾਲੀ ਮਸ਼ੀਨ ਦੇ ਨਾਲ। ਸਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਅੱਗੇ ਤੱਕ ਜ਼ਰੂਰ ਪਹੁੰਚਾਓ, ਜੋ ਕਿ ਪੰਜਾਬੀ ਸੂਟ ਕਢਾਉਣ ਦਾ ਬਹੁਤ ਸ਼ੌਕੀਨ ਹੈ ਉਸ ਤੱਕ ਵੀਡੀਓ ਜ਼ਰੂਰ ਪਹੁੰਚਾਓ। ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਸਾਡੇ ਨਾਲ ਕੰਟੈਕਟ ਕਰਕੇ ਹੋਰ ਇਨਫੋਰਮੇਸ਼ਨ।